ਬੰਦਿਆਂ ਦੇ ਸਰਬ ਸਾਂਝੇ ਦਰਬਾਰ ਦਾ।
ਜਿਨ੍ਹਾਂ ਨੇ ਪੋਸਟਰ ਕੀਤਾ ਜਿਹੜਾ ਆਪਾਂ ਬਣਦੀ ਕਾਨੂੰਨੀ ਕਾਰਵਾਈ ਆਪਾਂ ਆਰਾਮ ਨਾਲ ਕਰਾਂਗੇ, ਤੁਸੀਂ ਕਰਾਊਡ ਕਰਾਊਡ ਡਿਸਪੋਜ਼।
ਜੈਕਾਰਾ ਪੌਣਾ ਹਰੀਨਾਥ ਜੀ ਦਾ। ਜਿੱਦਾਂ ਸਾਡੇ ਗੁਰੂਆਂ ਦਾ ਆਦੇਸ਼ ਇਹੀ ਹੁੰਦਾ ਆ ਵੀ ਕੋਈ ਵੀ ਕੰਮ ਜਿਹੜਾ ਸ਼ਾਂਤੀ ਦੇ ਨਾਲ ਕਰਨਾ ਹੈ, ਔਰ ਸਾਡੀ ਜਿਹੜੀ ਆ ਕੰਪਲੇਂਟ ਲਿਖੀ ਗਈ ਆ ਔਰ ਸਾਡੇ ਕੋ ਪ੍ਰਸ਼ਾਸਨ ਨੇ ਇਹ ਕਿਹਾ ਆ ਕਿ ਅਸੀਂ ਜਲਦ ਤੋਂ ਜਲਦ ਜਿਹੜਾ ਕੱਲ ਤੱਕ ਤੁਹਾਨੂੰ ਇਹਦਾ ਕਾਰਵਾਈ ਕੀਤੀ ਜਾਏਗੀ।
ਸ਼ਾਇਦ ਉਹ ਤੋਂ ਪਹਿਲਾਂ
ਅੱਜ ਹੀ ਹੋ ਜਾਏ। ਅਸੀਂ ਪ੍ਰਸ਼ਾਸਨ ਅੱਗੇ ਗੌਰਵ ਜੀ ਇਹੀ ਮੰਗ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਅਸੀਂ ਇਹੀ ਮੰਗ ਕਰਦੇ ਹਾਂ ਪ੍ਰਸ਼ਾਸਨ ਕੋਲੋਂ ਗੌਰਵ ਸਰ, ਅਸੀਂ ਅਣਪਛਾਤੇ ਨਾਮ ਦੀ ਐਫ ਆਰ ਲੈਣੀ ਹੈ ਅੱਜ। ਅਸੀਂ ਤੁਸੀਂ
ਅੱਜ ਹੀ ਹੋ ਜਾਊਗੀ, ਜਿੰਨਾ ਸਮਾਂ ਲੱਗ ਜਿੰਨਾ ਸਮਾਂ ਲੱਗਦਾ।
ਨਹੀਂ, ਬਾਈ ਨੇਮ ਸਵੇਰੇ ਦਊਗੇ ਸਾਨੂੰ।
ਬਾਈ ਨੇਮ ਤੁਹਾਨੂੰ ਨੇਮ ਨਾਮ ਅਸੀਂ ਚੈੱਕ ਕਰਕੇ ਤੁਹਾਨੂੰ ਦੱਸਾਂਗੇ।
ਹਾਂਜੀ ਹਾਂਜੀ ਗੌ- ਗੌਰਵ ਜੀ, ਮੇਰੀ ਗੱਲ ਸੁਣੋ, ਇੱਕ ਮਿੰਟ, ਮੇਰੀ ਰਿਕੁਐਸਟ ਸੁਣੋ। ਸਾਡੀ ਮਰਿਆਦਾ ਨੂੰ ਠੇਸ ਪਹੁੰਚੀ ਹੈ ਤਾਂ ਹਿੰਦੂ ਧਰਮ ਹਰ ਵੇਲੇ ਸ਼ਿਕਾਰ ਬਣਿਆ ਵਾ। ਅਸੀਂ ਕੋਈ ਅਪਸ਼ਬਦ ਬੋਲਣਾ ਨਹੀਂ ਚਾਹੁੰਦੇ। ਮੀਡੀਆ ਸਾਡੇ ਕੋਲ ਹਾਜ਼ਰ ਨਾਜ਼ਰ ਆ।
ਕਹਿੰਦੇ ਸਰਬ ਸਾਂਝਾ ਦਰਬਾਰ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਮੀਡੀਆ ਹਾਜ਼ਰ ਨਾਜ਼ਰ ਲਾਈਵ ਚੱਲਦਾ ਪਿਆ, ਅਸੀਂ ਕੋਈ ਅਪਸ਼ਬਦ ਬੋਲਣਾ ਨਹੀਂ ਚਾਹੁੰਦੇ। ਨ- ਨਿੰਦਣਯੋਗ ਕੰਮ ਹੈ ਜੋ ਉਹਨਾਂ ਨੇ ਕੀਤਾ ਵਾ। ਅਸੀਂ ਅਣਪਛਾਤੇ ਨਾਮ ਦੀ ਐਫ ਆਰ ਅੱਜ ਲੈਣੀ ਆ, ਬਾਈ ਨੇਮ ਅਸੀਂ ਕੱਲ ਲੈਣੀ ਆ। ਉਨੀ ਦੇਰ ਸੰਗਤ
ਬਾਈ ਨੇਮ ਕੱਲ ਇੱਕ ਵਜੇ ਤੋਂ ਪਹਿਲਾਂ ਤੁਹਾਨੂੰ ਐਫ I R ਅੱਜ ਦਾਂਗੇ।
ਗੌਰਵ ਜੀ, ਗੌਰਵ ਜੀ, ਇਹ ਬੰਦੇ ਜਾਣੇ ਨਹੀਂ ਜਿ- ਜਿੰਨੀ ਦੇਰ ਐਫ ਆਰ ਨਹੀਂ ਦੀ ਬੰਦੇ ਜਾਣੇ ਨਹੀਂ।
ਆਸ਼ੂ ਭਾਜੀ,
ਇਹ ਤੇ ਕੋਈ ਬ- ਬੁਲਾਏ ਹੋਏ ਕਿਰਾਏ ਬੁਲਾਏ ਹੋਏ ਬੰਦੇ ਨਹੀਂ।
ਆਸ਼ੂ ਭਾਜੀ, ਆਸ਼ੂ ਭਾਜੀ।
ਇੱਕ ਮਿੰਟ, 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 ਇੱਕ ਮਿੰਟ।
ਮੇਰੀ ਗੱਲ ਸੁਣ, ਸਵੇਰ ਤੱਕ ਦਾ ਟਾਈਮ ਦੇ ਦਿਓ ਵੀ ਬਾਈ ਨੇਮ ਆਪਾਂ ਸਵੇਰ ਤੱਕ ਇਹਨਾਂ ਕੋਲ ਬੰਦੇ ਹੀ ਲੈਣੇ ਆ।
ਸਰ, ਸਵੇਰ ਤੱਕ ਦਾ ਨਹੀਂ, ਇੱਕ ਮਿੰਟ।
ਬਸ ਠੀਕ ਆ ਆਸ਼ੂ ਭਾ। ਐਫ ਆਈ ਉਹ ਕੰਪਲੇਂਟ ਦੇ ਆਂਦੀ ਆ, ਐਫ ਆਈ ਆਰ ਤਾਂ ਹੋ ਗਈ ਆ, ਪਰ ਆਪਾਂ ਅਣਪਛਾਤੇ ਦੇ ਕੰਪਲੇਂਟ ਨਹੀਂ ਲੈਣੀ।
ਕਿਹੜਾ ਅਣਪਛਾਤੇ ਪਰਚੇ ਨਹੀਂ ਹੁੰਦੇ? ਘੰਟੇ ਘੰਟੇ ਚ ਪਰਚੇ ਹੁੰਦੇ।
ਮੈਂ ਕਿਹਾ ਘੰਟਾ ਲੱਗਦਾ ਨਾ, ਹੋ ਜਾਊਗਾ, ਕਰਾਂਗੇ, ਘੰਟੇ ਦੀ ਸਮਾਂ ਦੇ ਨਹੀਂ, ਫੇਰ ਇਕੱਠੇ ਹੋ ਜਾਓ ਯਾਰ, ਇਕੱਠੇ ਹੋ।
ਨਹੀਂ ਨਹੀਂ, ਅਸੀਂ ਸਰ ਪਰੇਸ਼ਾਨ ਕਰਨ ਨਹੀਂ ਆਏ ਤੁਹਾਨੂੰ।
ਮੇਰੀ ਬੇਨਤੀ ਸੁਣੋ, ਟ੍ਰੈਫਿਕ ਹੈ ਇੱਥੇ, ਇੱਕ ਘੰਟੇ 'ਚ ਤੁਹਾਨੂੰ ਐਫ I R the copy ਮਿਲ ਜੂ, ਮੈਕਸਿਮਮ ਡੇਢ ਘੰਟੇ। ਯਾਰ ਲਿਖਣ ਨੂੰ ਸਮਾਂ ਲੱਗਦਾ
ਤੁਹਾਨੂੰ ਇੱਕ ਘੰਟਾ ਵੇਟ ਕਰ ਲੈਂਦੇ ਆ ਸਰ। ਮੇਰੇ ਇੱਕ ਮਿੰਟ, ਅਸੀਂ ਇੱਕ ਘੰਟਾ ਨੂੰ ਦੇ ਦਿੰਦੇ ਆ ਸਰ। ਬਾਕੀ ਇੱਕ ਮਿੰਟ, ਅਸੀਂ ਬਾਕੀ ਇੱਕ ਘੰਟਾ ਛੱਡ ਕੇ ਦੋ ਘੰਟੇ ਯਾਰ, ਇੱਕ ਮਿੰਟ। ਅਸੀਂ ਅਸੀਂ ਬਾਕੀ ਮੁੱਦਿਆਂ ਵਾਂਗ ਨਹੀਂ ਕਰਦੇ ਕਿ ਅਸੀਂ ਸੜਕਾਂ ਜਾਮ ਨਹੀਂ ਕੀਤੀਆਂ ਵੀ ਸੜਕ ਦੀ ਗੱਲ ਕਰਦੇ ਹੋਰ ਪਿੱਛੇ ਹੋ ਜਾਂਦੇ। ਅਸੀਂ ਜਾਮ ਨਹੀਂ ਕੀਤੀ। ਅਸੀਂ ਅਸੀਂ ਸਾਡੇ ਗੁਰੂ ਮਹਾਰਾਜ ਨੇ ਸਾਨੂੰ ਇੰਨਾ ਡਿਸਪਲਿਨ ਸਿਖਾਇਆ ਕਿਸੇ ਨੂੰ ਪਰੇਸ਼ਾਨ ਨਾ ਕਰੀਏ, ਖਾਸ ਕਰ ਪ੍ਰਸ਼ਾਸਨ ਨੂੰ ਜੋ ਸਾਡੇ ਲਈ ਹਰ ਵੇਲੇ ਤਤਪਰ ਰਹਿੰਦਾ ਸਾਡੀ ਸਿਕਿਉਰਿਟੀ ਲਈ। ਪਰ ਅਸੀਂ ਇਹ ਨਹੀਂ ਚਾਹੁੰਦੇ ਹੈਗੇ ਕਿ ਅਸੀਂ ਸੜਕ ਦੇ ਉੱਤਰ ਜਾਈਏ। ਅਸੀਂ ਨਹੀਂ ਚਾਹੁੰਦੇ ਕੋਈ ਇਦਾਂ ਦਾ ਸਾਡੇ ਵੱਲੋਂ ਕੋਈ ਠੋਸ ਕਾਰਜ ਚੱਲ ਪਵੇ ਕਿ ਤੁਹਾਨੂੰ ਸਾਡੇ ਤੇ ਕਾਰਵਾਈ ਕਰਨੀ ਪੈ ਜਾਵੇ। ਅਸੀਂ ਨਹੀਂ ਚਾਹੁੰਦੇ। ਅਸੀਂ ਸਾਡੇ ਕੋਲ ਸਿਰਫ ਇਹੀ ਮੰਗ ਕਰਦੇ ਹਾਂ, ਅਸੀਂ ਅੱਧਾ ਅੱਧਾ ਘੰਟਾ ਹੋਰ ਵੇਟ ਕਰ ਲੈਂਦੇ ਹਾਂ, ਅਣਪਛਾਤੇ ਦੀ ਸਾਨੂੰ ਐਫ ਆਰ ਦੇ ਦਿਓ, ਘੰਟਾ ਅੱਗੇ ਹੋ ਚੁੱਕਾ। ਅਸੀਂ ਤੁਹਾਡੇ ਨਾਲ ਹਥਿਆਰ ਹਾਂ, ਜੋ ਤੁਸੀਂ ਕਹੋਗੇ। ਬਾਕੀ ਤੁਸੀਂ ਸਾਨੂੰ ਦੱਸ ਦਿਓ।
ਬੈਠ ਲਓ ਪਾਰਕ 'ਚ ਬਹਿ ਲਓ।
ਕਿਸੇ ਤਰ੍ਹਾਂ ਦੀ ਡਿਸਟਰਬੈਂਸ ਨਹੀਂ ਹੋਏਗੀ।
ਡਿਸਟਰਬੈਂਸ ਅਸੀਂ ਨਹੀਂ ਕਰਾਂਗੇ।
ਬਹਿਲੋ ਪਾਰਕ ਚ ਬਹਿਲੋ।
ਡਿਸਟਰਬੈਂਸ ਨਹੀਂ ਕਰਦੇ ਅਸੀਂ।
ਤਿੰਨੇ ਐਫ I R the copy ਦੇ, ਐਫ I R the copy.
ਸਾਰਿਆਂ ਸਾਰਿਆਂ ਨੂੰ ਅੰਦਰ ਲੈ ਲਓ ਪਿੱਛੇ।
ਚੱਲ।
ਸੱਚੇ ਦਰਬਾਰ ਕੀ ਜੈ। ਅੰਦਰ ਅੰਦਰ ਆ ਜਾ, ਅੰਦਰ ਅੰਦਰ ਆ ਜਾ। ਓਏ ਚੰਦਰ, ਅੰਦਰ ਅੰਦਰ।
ਜਾਣਾ ਕਿਸੇ ਨੇ ਨਹੀਂ ਕਿਤੇ, ਅੰਦਰ ਹੋ ਜਾਓ ਸਾਰੇ ਜਣੇ। ਜਦੋਂ ਐਫ I R the copy ਦਊਗਾ, ਫੇਰ ਕਹਿੰਦਾਂਗੇ, ਕਹਿਣਾ ਵੀ ਬਾਈ ਨੇਮ ਦੀ ਸਾਨੂੰ ਸਵੇਰੇ ਦਿਓ। ਨਹੀਂ, ਹਲੇ ਉਹਨੇ ਅੰਦਰ ਨਹੀਂ ਦੇਣੀ ਆ।